ਜੀ ਆਇਆਂ ਨੂੰ ਆਖਦੇ ਹਾਂ ਪਿਆਰੇ ਦਰਸ਼ਕੋ, ਮੈਂ ਜੈਸਮੀਨ ਰਿਆਤ ਤੇ ਸਾਰੀ DD Punjabi ਦੀ ਟੀਮ। ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਸਾਰੇ ਪਿਆਰੇ ਦਰਸ਼ਕ ਜੋ ਕਿ ਗੱਲ ਸੋਹਣੇ ਪੰਜਾਬ ਦੀ ਪ੍ਰੋਗਰਾਮ ਨੂੰ ਇਸ ਟਾਈਮ ਦੇਖ ਰਹੇ ਨੇ, ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਅੱਜ ਅਸੀਂ ਤੁਹਾਨੂੰ ਲੈ ਕੇ ਪੁੱਜੇ ਹਾਂ ਸ਼੍ਰੀ Pindori Dham, ਜੋ ਕਿ ਤਹਿਸੀਲ Dinanagar Gurdaspur ਵਿਖੇ ਸਥਾਪਿਤ ਹੈ। ਇਹ ਪਵਿੱਤਰ ਸਥਾਨ ਉੱਤਰ ਭਾਰਤ ਦਾ ਵੈਸ਼ਨਵ ਤੀਰਥ ਦੇ ਵਜੋਂ ਜਾਣਿਆ ਜਾਂਦਾ ਹੈ, ਜਿਸ ਦੀ ਪਵਿੱਤਰ ਊਰਜਾ ਨੇ ਦੂਰੋਂ ਦੂਰੋਂ ਸ਼ਰਧਾਲੂਆਂ ਨੂੰ ਆਪਣੀ ਤਰਫ ਖਿੱਚਿਆ ਤੇ ਸ਼ਰਧਾਲੂਆਂ ਨੇ ਇੱਥੋਂ ਆਪਣੀ ਝੋਲੀਆਂ ਭਰੀਆਂ। ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ। ਸੜਕ ਤੋਂ ਆਉਂਦੇ ਮੰਦਰ ਦੀ ਬਾਉਂਡਰੀ ਬਹੁਤ ਸੁੰਦਰ ਲੱਗਦੀ ਹੈ। ਇਹ ਇੱਕ ਇਤਿਹਾਸਿਕ ਮੰਦਰ ਹੈ ਜੋ ਪੰਡੋਰੀ ਮਹੰਤਨ ਰਾਮਾਨੰਦੀ ਸੰਤ ਸ਼੍ਰੀ ਭਗਵਾਨ ਜੀ ਅਤੇ ਉਹਨਾਂ ਦੇ ਚੇਲੇ ਸ਼੍ਰੀ ਨਾਰਾਇਣ ਜੀ ਦੁਆਰਾ ਸਥਾਪਿਤ ਇਹ ਮੰਦਰ ਰਾਮਾਨੰਦੀ ਸੰਪਰਦਾਇ ਦਾ ਹਿੱਸਾ ਹੈ ਅਤੇ ਭਾਰਤੀ ਉਪਮਹਾਦੀਪ ਦੇ 52 ਵੈਸ਼ਨਵ ਦੁਆਰਾ ਵਿੱਚੋਂ ਇੱਕ ਹੈ। ਮੰਦਰ ਦੇ ਦੁਆਰ ਤੇ ਹਾਥੀ ਨਜ਼ਰ ਆਉਂਦੇ ਨੇ। ਅੰਦਰ ਦਾਖਲ ਹੁੰਦੇ ਹੀ ਦੁਕਾਨਾਂ ਸਜੀਆਂ ਹੋਈਆਂ ਮਿਲਦੀਆਂ ਹਨ, ਜਿੱਥੋਂ ਸ਼ਰਧਾਲੂ ਖਰੀਦਦਾਰੀ ਵੀ ਕਰਦੇ ਹਨ। ਮੰਦਰ ਦਾ ਸਰੋਵਰ ਪਵਿੱਤਰ ਨੀਰ ਨਾਲ ਚਾਰ ਚੁਫੇਰੇ ਸੁੰਦਰਤਾ ਪ੍ਰਦਾਨ ਕਰ ਰਿਹਾ ਹੈ, ਜਿਸ ਵਿੱਚ ਦੇਵੀ ਦੇਵਤਿਆਂ ਦੀਆਂ ਪ੍ਰਤਿਮਾ ਵਿਰਾਜਮਾਨ ਹਨ, ਜੋ ਕਿ ਆਕਾਰ ਵਿੱਚ ਬਹੁਤ ਵਿਰਾਟ ਹਨ। ਇਸ ਸਰੋਵਰ ਦੇ ਅੰਦਰ ਜਿੱਦੇ ਤੁਸੀਂ ਦਾਖਲ ਹੁੰਦੇ ਹੋ ਤਾਂ ਇੱਥੇ ਬਹੁਤ ਸਾਰੇ ਦੇਵੀ ਦੇਵਤਿਆਂ ਦੀਆਂ ਪਵਿੱਤਰ ਮੂਰਤੀਆਂ ਸੁਸ਼ੋਭਿਤ ਨੇ। ਨਾਲ ਦੀ ਨਾਲ ਹੀ ਇੱਥੇ ਭਗਵਾਨ ਵਿਸ਼ਨੂੰ ਜੀ ਦੇ ਅਵਤਾਰ, ਵਾਮਨ ਅਵਤਾਰ, ਵਰਾਹ ਅਵਤਾਰ, ਮਤਸਿਆ ਅਵਤਾਰ, ਨਰਸਿੰਘ ਅਵਤਾਰ ਦੀ ਪ੍ਰਤਿਮਾ ਨਜ਼ਰ ਆਉਂਦੇ ਨੇ, ਜੋ ਕਿ ਦਿਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੁੰਦਰ ਹਨ। ਆਓ ਇਸ ਸਰੋਵਰ ਨੂੰ ਦੇਖਦੇ ਹਾਂ ਦਰਸ਼ਕੋ। ਇਹ ਇੱਕ ਸ਼ਾਂਤ ਸਰੋਵਰ ਹੈ ਜਿਸ ਵਿੱਚ ਇੱਕ ਭਗਵਾਨ ਸ਼ਿਵ ਜੀ ਦੀ ਮੂਰਤੀ ਵੀ ਵਿਰਾਜਮਾਨ ਹੈ। ਇਹ ਮੰਦਰ ਆਪਣੀ ਆਰਕੀਟੈਕਚਰਲ ਸੁੰਦਰਤਾ ਲਈ ਮਸ਼ਹੂਰ ਹੈ, ਜਿਸ ਵਿੱਚ ਗੁੰਝਲਦਾਰ ਨੱਕਾਸ਼ੀ ਅਤੇ ਜੀਵੰਤ ਫਰੈਸਕੋ ਵੀ ਹਨ। ਮੰਦਰ ਦਾ ਸ਼ਾਂਤ ਵਾਤਾਵਰਣ ਅਤੇ ਅਮੀਰ ਇਤਿਹਾਸ ਇਸ ਨੂੰ ਖੇਤਰ ਵਿੱਚ ਇੱਕ ਮਹੱਤਵਪੂਰਨ ਅਧਿਆਤਮਿਕ ਅਤੇ ਸੱਭਿਆਚਾਰਕ ਸਥਾਨ ਬਣਾਉਂਦਾ ਹੈ। ਦਰਸ਼ਕੋ, ਜਿਸ ਇਮਾਰਤ ਨੂੰ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਆਰਾ ਇਸ ਦਾ ਨਿਰਮਾਣ ਕੀਤਾ ਗਿਆ ਸੀ। ਇਸ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਪੁਰਾਣਾ ਹੈ ਤੇ ਇਹ ਇਤਿਹਾਸਿਕ ਝਲਕ ਪੇਸ਼ ਕਰਦੀ ਹੈ। ਜੇ ਤੁਸੀਂ ਇਸ ਨੂੰ ਧਿਆਨ ਨਾਲ ਦੇਖੋਗੇ ਤਾਂ ਇਸ ਦਾ ਆਰਕੀਟੈਕਚਰ ਪੁਰਾਣੇ ਦੌਰ ਦਾ ਹੈ।
ਹਰ ਦੀਵਾਰ ਇਤਿਹਾਸ ਦੀ ਕੋਈ ਨਾ ਕੋਈ ਕਹਾਣੀ ਨੂੰ ਬਿਆਨ ਕਰ ਰਹੀ ਹੈ, ਜੋ ਕਿ ਸਾਡੀ ਜਾਣਕਾਰੀ ਦੇ ਵਿੱਚ ਵੀ ਵਾਧਾ ਕਰਦੀ ਹੈ। ਫੁਵਾਰੇ, ਹਰਿਆਵਲ, ਖੂਬਸੂਰਤੀ ਨੂੰ ਚਾਰ ਚੰਦ ਲਗਾਉਂਦੇ ਹਨ।
ਦਰਬਾਰ ਸ਼੍ਰੀ Pindori Dham ਸ਼੍ਰੀ ਰਾਮਾਨੰਦ ਸੰਪਰਦਾਇ ਦੀ ਇੱਕ ਦੁਆਰਾ ਪੀਠ ਗੱਦੀ ਹੈ, ਜਿਸ ਨੂੰ ਸੰਤ ਸਮਾਜ ਵਿੱਚ ਸ਼੍ਰੀ ਭਗਵਾਨ ਨਾਰਾਇਣ ਠਾਕੁਰ ਦੁਆਰਾ ਦੁਆਰਾ ਪੀਠ ਸ਼੍ਰੀ Pindori Dham ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਗੁਰੂ ਗੱਦੀ 532 ਸਾਲ ਪ੍ਰਾਚੀਨ ਹੈ। ਇਸ ਗੁਰੂ ਗੱਦੀ ਦੇ ਸੰਸਥਾਪਕ ਗੁਰੂ ਮਹਾਰਾਜ ਆਦਿ ਗੁਰੂ ਸ਼੍ਰੀ ਭਗਵਾਨ ਜੀ ਮਹਾਰਾਜ ਹਨ, ਜਿਨ੍ਹਾਂ ਦਾ ਜਨਮ ਕਾਨੂੰਵਾਨ ਵਿਖੇ ਹੋਇਆ। ਉਹਨਾਂ ਦਾ ਜਨਮ ਵੀ ਇੱਕ ਸੰਤਾਂ ਦੀ ਕਿਰਪਾ ਦੇ ਨਾਲ ਹੋਇਆ। ਜਨਮ ਤੋਂ ਪਹਿਲੇ ਉਹਨਾਂ ਦੇ ਮਾਤਾ ਪਿਤਾ ਦੇ ਘਰ ਵਿੱਚ ਕੋਈ ਵੀ ਸੰਤਾਨ ਨਹੀਂ ਸੀ, ਲੇਕਿਨ ਉਹਨਾਂ ਦਾ ਇੱਕ ਨਿੱਤ ਨਿਯਮ ਸੀਗਾ ਕਿ ਜੋ ਵੀ ਸਾਧੂ ਸੰਤ ਉਸ ਪਿੰਡ ਵਿੱਚ ਆਉਂਦੇ ਸੀਗੇ, ਉਹ ਉਹਨਾਂ ਦੀ ਸੇਵਾ ਕਰਦੇ ਸੀਗੇ। ਉੱਥੇ ਨਾਗ ਮੰਡੀ ਨਾਮ ਦਾ ਇੱਕ ਆਸ਼ਰਮ ਹੈ, ਜੋ ਕਿ ਅੱਜ ਵੀ ਮੌਜੂਦ ਹੈ। ਉੱਥੇ ਉਹ ਸੇਵਾ ਕਰਿਆ ਕਰਦੇ ਸਨ। ਇੱਕ ਵਾਰ ਤਾਰਾਨਾਥ ਨਾਮ ਦੇ ਮਹਾਤਮਾ ਜੀ ਉੱਥੇ ਗਏ। ਭਗਵਾਨ ਜੀ ਦੇ ਪਿਤਾ ਜੀ ਸਵੇਰੇ ਤੇ ਉਹਨਾਂ ਨੂੰ ਜੋ ਵੀ ਸੇਵਾ ਕਰਦੇ ਸੀਗੇ, ਭੋਜਨ ਵਗੈਰਾ ਉਹ ਦੇ ਆਏ, ਲੇਕਿਨ ਜਦ ਉਹ ਸ਼ਾਮ ਨੂੰ ਜਾਣ ਲੱਗੇ ਤਾਂ ਮੌਸਮ ਖਰਾਬ ਹੋ ਗਿਆ। ਧਰਮ ਪਤਨੀ ਨੇ ਰੋਕਿਆ ਕਿ ਤੁਸੀਂ ਨਾ ਜਾਓ, ਗਿਰ ਜਾਓਗੇ, ਚੋਟ ਲੱਗ ਜਾਏਗੀ। ਪਰੰਤੂ ਉਹਨਾਂ ਨੇ ਕਿਹਾ ਕਿ ਮੈਂ ਅਵਸ਼ਯ ਜਾਣਾ ਹੈ, ਸਾਧੂ ਮੇਰੀ ਪ੍ਰਤੀਕਸ਼ਾ ਕਰ ਰਹੇ ਹੋਣਗੇ। ਉਹ ਜਦੋਂ ਉੱਥੇ ਗਏ ਤਾਂ ਉਹਨਾਂ ਦੀ ਇਹ ਭਗਤੀ ਭਾਵ ਦ੍ਰਿੜ ਨਿਸ਼ਚੇ ਨੂੰ ਦੇਖ ਕੇ ਮਹਾਤਮਾ ਜੀ ਨੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਘਰ ਜ਼ਰੂਰ ਭਗਵਾਨ ਦੀ ਕਿਰਪਾ ਦੇ ਨਾਲ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਹੋਏਗੀ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਭਗਵਾਨ ਜੀ ਦਾ ਜਨਮ ਹੋਇਆ।
ਅੰਦਰ ਇੱਕ ਗਊਸ਼ਾਲਾ ਵੀ ਹੈ, ਜਿੱਥੇ ਲੋਕ ਜਾ ਵੀ ਸਕਦੇ ਹਨ ਅਤੇ ਇਸ ਦਾ ਖੇਤਰ ਬਹੁਤ ਵੱਡਾ ਹੈ। ਮੰਦਰ ਦੇ ਅੰਦਰ ਹਰ ਪਵਿੱਤਰ ਹਿੱਸਾ ਸਿਰਜਣਹਾਰਾਂ ਦੀ ਕਲਾਤਮਕ ਸ਼ਕਤੀ ਨੂੰ ਦਰਸਾਉਂਦਾ ਹੈ। ਮੰਦਰ ਕੰਪਲੈਕਸ ਦੇ ਅੰਦਰੂਨੀ ਹਿੱਸੇ ਦੇ ਵਿੱਚ ਕਦਮ ਰੱਖਦੇ ਹੀ ਤੁਸੀਂ ਇਸ ਜਗ੍ਹਾ ਤੇ ਪਹੁੰਚ ਜਾਂਦੇ ਹੋ, ਜਿੱਥੇ ਚਾਰ ਚੁਫੇਰੇ ਨਜ਼ਰ ਘੁਮਾਉਣ ਤੇ ਹਰ ਇਮਾਰਤ ਵੱਖਰੀ ਹੈ, ਹਰ ਇਮਾਰਤ ਦਾ ਇਤਿਹਾਸ ਵੱਖਰਾ ਹੈ। ਅਸੀਂ ਜਿੱਥੇ ਹੁਣ ਮੌਜੂਦ ਹਾਂ, ਇੱਥੋਂ ਅੱਗੇ ਹੈ ਨਾਰਾਇਣੀ ਡਿਉੜੀ, ਜਿਸ ਦੇ ਅੰਦਰ ਅਸੀਂ ਜਾਣਾ ਹੈ ਤੇ ਅੰਦਰ ਪਵਿੱਤਰ ਸਥਾਨ ਦੇ ਦਰਸ਼ਨ ਕਰਨੇ ਨੇ।
ਮੰਦਰ ਦੇ ਅੰਦਰਲੇ ਹਿੱਸੇ ਨੂੰ ਸਾਵਧਾਨੀ ਦੇ ਨਾਲ ਸੰਭਾਲਿਆ ਗਿਆ ਹੈ, ਜੋ ਸ਼ਾਂਤੀ ਨੂੰ ਦਰਸਾਉਂਦਾ ਹੈ। ਇਹ ਇਮਾਰਤਾਂ ਪੁਰਾਣੇ ਦੌਰ ਵਿੱਚ ਲੈ ਜਾਂਦੀਆਂ ਹਨ, ਜਿਵੇਂ ਕਿ ਤੁਸੀਂ ਇਤਿਹਾਸਿਕ ਪੰਨਿਆਂ ਵਿੱਚ ਵਿਚਰ ਰਹੇ ਹੋ ਇੱਕ ਪਾਤਰ ਬਣ ਕੇ। ਇਹ ਕਲਾਕ੍ਰਿਤੀ ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ ਬਣਾਈ ਗਈ ਹੈ ਤੇ ਇਹ ਇਤਿਹਾਸਿਕ ਘਟਨਾ ਨੂੰ ਵੀ ਦਰਸਾ ਰਹੀ ਹੈ, ਜਦੋਂ ਪ੍ਰਭੂ ਸ਼੍ਰੀ ਨਾਰਾਇਣ ਜੀ ਨੂੰ ਬਾਦਸ਼ਾਹ ਜਹਾਂਗੀਰ ਲੈ ਗਏ ਕਿ ਇਹ ਜਾਣਨ ਵਾਸਤੇ ਕਿਆ ਉਹ ਸੱਚੀ ਚਮਤਕਾਰੀ ਨੇ ਜਾਂ ਫਿਰ ਇਸ ਦੇ ਵਿੱਚ ਕੋਈ ਅਡੰਬਰ ਹੈ, ਤਾਂ ਉਹਨਾਂ ਨੇ ਉਹਨਾਂ ਨੂੰ ਜ਼ਹਿਰ ਦਾ ਪਿਆਲਾ ਪਿਲਾਇਆ। ਇਹ ਉਹੀ ਘਟਨਾ ਨੂੰ ਦਰਸਾ ਰਿਹਾ ਹੈ। ਦੇਖਣ ਦੇ ਵਿੱਚ ਇਸ ਦੇ ਵਿੱਚ ਚਾਰ ਪਾਤਰ ਨਜ਼ਰ ਆ ਰਹੇ ਨੇ। ਆਓ ਇਸ ਦੇ ਇਤਿਹਾਸ ਬਾਰੇ ਜਾਣਦੇ ਹਾਂ ਦਰਸ਼ਕੋ।
ਇੱਥੇ ਆ ਕੇ ਭਗਵਾਨ ਜੀ ਮਹਾਰਾਜ ਜੀ ਨੇ ਦੋ ਸ਼ਿਸ਼ਯ ਬਣਾਏ, ਇੱਕ ਨਾਰਾਇਣ ਦਾਸ ਜੀ ਔਰ ਇੱਕ ਬਾਬਾ ਮਹੇਸ਼ ਦਾਸ ਜੀ ਮਹਾਰਾਜ। ਨਾਰਾਇਣ ਦਾਸ ਜੀ ਜਿਹੜੇ ਸੁਜਾਨਪੁਰ ਦੇ ਕੋਲ ਇੱਕ ਪਿੰਡ ਸੀਗਾ ਉਸ ਟਾਈਮ, ਉਹਦਾ ਨਾਂ ਸੀ ਗਜਰੇੜ, ਹੁਣ ਤੇ ਉਹ ਸੁਜਾਨਪੁਰ 'ਚ ਹੀ ਮਿਲ ਗਿਆ ਹੈ, ਉੱਥੋਂ ਦੇ ਸੀਗੇ। ਔਰ ਭਗਵਾਨ ਜੀ ਜਿਹੜੇ ਸੀਗੇ ਉਹ ਜਿਹੜੇ ਬਾਬਾ ਮਹੇਸ਼ ਦਾਸ ਜੀ ਸੀਗੇ, ਉਹਨਾਂ ਦਾ ਪਿੰਡ ਸੀਗਾ J&K ਦੇ ਵਿੱਚ ਅਨੰਤਨਾਗ ਦੇ ਕੋਲ ਮੱਟਨ। ਸੋ ਦੋਨੋਂ ਸ਼ਿਸ਼ਯ ਵੀ ਬੜੇ ਤਪਸਵੀ ਸੀਗੇ। ਇੱਕ ਵਾਰੀ ਭਗਵਾਨ ਜੀ ਨੇ ਕਿਹਾ ਕਿ ਜਦ ਤੱਕ ਮੈਂ ਤੀਰਥ ਯਾਤਰਾ ਤੋਂ ਨਹੀਂ ਆਂਦਾ, ਤੁਸੀਂ ਮੌਨ ਵਰਤ ਧਾਰਨ ਕਰਕੇ ਇੱਥੇ ਜੰਗਲ 'ਚ ਤਪੱਸਿਆ ਕਰਨੀ ਹੈ। ਨਾਰਾਇਣ ਜੀ ਨੂੰ ਇਹ ਆਗਿਆ ਹੋਈ। ਸੋ ਨਾਰਾਇਣ ਜੀ ਜੰਗਲ ਦੇ ਵਿੱਚ ਬੈਠ ਗਏ ਤਪੱਸਿਆ ਕਰਨ ਲਈ। ਉਹਨਾਂ ਦਿਨਾਂ ਦੇ ਵਿੱਚ ਜਿਹੜਾ ਸੀਗਾ ਜਹਾਂਗੀਰ ਜਿਹੜਾ ਸੀਗਾ ਉਹ ਸ਼ਾਸਨ ਕਰ ਰਿਹਾ ਸੀਗਾ ਹਿੰਦੁਸਤਾਨ 'ਚ। ਉਹ ਪਹਿਲੇ ਹਿਮਾਚਲ ਸਾਈਡ ਗਿਆ, ਨੂਰਪੁਰ ਉਹਨੇ ਮੰਦਿਰ ਤੋੜਿਆ। ਉਸ ਤੋਂ ਬਾਅਦ ਉਹ ਐਸ ਏਰੀਏ 'ਚ ਜਦੋਂ ਆਇਆ, ਉਹਨੂੰ ਭਗਵਾਨ ਨਾਰਾਇਣ ਜੀ ਦੇ ਬਾਰੇ ਪਤਾ ਚੱਲਿਆ। ਜਦੋਂ ਇੱਥੇ ਆਇਆ, ਉਹਨਾਂ ਨੇ ਦੇਖਿਆ ਕਿ ਮਹਾਰਾਜ ਜੀ ਤਪੱਸਿਆ ਕਰ ਰਹੇ ਨੇ, ਉਹ ਬੋਲ ਨਹੀਂ ਰਹੇ। ਸੋ ਉਹਨੂੰ ਗੁੱਸਾ ਆਇਆ। ਉਹਨੇ ਕਿਹਾ ਕਿ ਇਹ ਸਾਡੀ ਅਵਹੇਲਨਾ ਕਰ ਰਹੇ ਆ, ਸਾਡਾ welcome ਨਹੀਂ ਕਰ ਰਹੇ, ਇਹਨਾਂ ਨੂੰ ਬੰਦੀ ਬਣਾ ਲਓ। ਉਹਨਾਂ ਨੇ ਬੰਦੀ ਬਣਾਇਆ ਨਾਰਾਇਣ ਜੀ ਨੂੰ ਔਰ ਨਾਰਾਇਣ ਜੀ ਨੂੰ ਬੰਦੀ ਬਣਾ ਕੇ ਦਿੱਲੀ ਦੇ ਕੋਲ ਉਹਨਾਂ ਦਾ ਕੈਂਪ ਲੱਗਦਾ ਸੀ ਸ਼ਾਹਦਰਾ, ਉੱਥੇ ਲੈ ਗਏ। ਉੱਥੇ ਜਾ ਕੇ ਉਹਨਾਂ ਨੇ ਭਰੀ ਸਭਾ ਦੇ ਵਿੱਚ ਉਹਨਾਂ ਦੀ ਪ੍ਰੀਖਿਆ ਲਈ। ਜਦੋਂ ਨਹੀਂ ਬੋਲੇ ਤਾਂ ਉਹਨੇ ਕਿਹਾ ਕਿ ਇਹਨਾਂ ਦੇ ਮੂੰਹ 'ਚ ਜ਼ਹਿਰ ਪਾਓ, ਜਦੋਂ ਤੜਫਣਗੇ ਤੇ ਆਪਣੇ ਆਪ ਬੋਲਣਗੇ। ਫਿਰ ਉਹਨਾਂ ਨੇ ਪਿਆਲਿਆਂ ਦੇ ਨਾਲ ਜ਼ਹਿਰ ਪਿਲਾਇਆ। ਇੱਕ ਇੱਕ ਕਰਕੇ ਨਾਰਾਇਣ ਜੀ 7 ਪਿਆਲੇ ਜ਼ਹਿਰ ਦੇ ਪੀ ਗਏ, ਫਿਰ ਵੀ ਉਹਨਾਂ ਦੀ ਬਾਡੀ ਤੇ ਕੁਝ ਅਸਰ ਨਹੀਂ ਹੋਇਆ। ਇਹ ਸਾਰੀ ਘਟਨਾ ਦਾ ਜ਼ਿਕਰ ਜਹਾਂਗੀਰ ਨੇ ਆਪਣੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਵੀ ਕੀਤਾ ਹੋਇਆ ਹੈ। ਉਹਦੇ 'ਚ ਉਹਨੇ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੜੀ ਜ਼ਿਆਦਾ ਮਾਤਰਾ ਦੇ ਵਿੱਚ ਡਬਲ ਸਟਰੈਂਥ ਦਾ ਉਹਨਾਂ ਨੂੰ ਇੱਕ ਅਰਕ ਪਿਲਾਇਆ ਬੜਾ ਤੇਜ਼, ਔਰ ਉਹ ਜਿਹੜੇ ਮੌਨੀ ਮਹਾਤਮਾ ਸੀਗੇ, ਸਾਡਾ ਸਾਰਾ ਦਰਬਾਰ ਹੈਰਾਨ ਰਹਿ ਗਿਆ ਕਿ ਫਿਰ ਵੀ ਉਹ ਸਰਵਾਈਵ ਕਰ ਗਏ। ਸੋ ਉਸ ਤੋਂ ਬਾਅਦ ਉਹ ਨਾਰਾਇਣ ਜੀ ਨੂੰ ਮਾਫੀ ਮੰਗ ਕੇ ਇੱਥੇ ਦਰਬਾਰ ਦੇ ਵਿੱਚ ਫਿਰ ਛੱਡ ਕੇ ਗਏ ਔਰ ਜਹਾਂਗੀਰ ਨੇ ਇੱਥੇ ਇੱਕ ਮਸਜਿਦ ਆਕਾਰ ਮੰਦਿਰ ਬਣਾਇਆ।
ਜਿੱਥੇ ਅਸੀਂ ਹੁਣ ਦਾਖਲ ਹੋਏ ਹਾਂ, ਇਹ ਹੈ ਸ਼੍ਰੀ ਆਦਿਨਾਥ ਮੰਦਿਰ। ਇੱਥੇ ਦੀ ਇਤਿਹਾਸ ਜੇ ਆਪਾਂ ਜਾਣੀਏ ਤਾਂ ਬਹੁਤ ਜ਼ਿਆਦਾ ਮਹਾਨ ਹੈ। ਜਹਾਂਗੀਰ, ਜੋ ਕਿ ਇੱਕ ਤਰ੍ਹਾਂ ਦਾ ਕਰੂਰ ਬਾਦਸ਼ਾਹ ਮੰਨਿਆ ਜਾਂਦਾ ਹੈ, ਉਸਨੇ ਜਦੋਂ ਪ੍ਰਭੂ ਸ਼੍ਰੀ ਨਾਰਾਇਣ ਜੀ ਨੂੰ ਸੱਤ ਪਿਆਲੇ ਪਵਾ ਕੇ ਇਹ ਦੇਖ ਲਿਆ ਕਿ ਉਹ ਚਮਤਕਾਰੀ ਹਨ, ਤਾਂ ਪ੍ਰਾਸ਼ਚਿਤ ਦੇ ਤੌਰ ਤੇ ਜਹਾਂਗੀਰ ਨੇ ਇਸ ਸਥਾਨ ਦਾ ਨਿਰਮਾਣ ਕਰਵਾਇਆ, ਜਿੱਥੇ ਸਾਨੂੰ ਸੁਮੇਲ ਦੇਖਣ ਨੂੰ ਮਿਲਦਾ ਹੈ ਕਿ ਆਰਕੀਟੈਕਚਰ ਮਸਜਿਦ ਦਾ ਹੈ ਤੇ ਅੰਦਰ ਮੰਦਰ ਵਿਰਾਜਮਾਨ ਹੈ। ਹੈ ਨਾ ਬਹੁਤ ਹੀ ਜ਼ਿਆਦਾ ਖੂਬਸੂਰਤ ਗੱਲ। ਇਹ ਮਸਜਿਦ ਨੁਮਾ ਸ਼੍ਰੀ ਰਾਮ ਮੰਦਰ ਹੈ, ਜਿਸ ਦੇ ਦਰਸ਼ਨ ਅਸੀਂ ਹੁਣ ਕਰਨ ਜਾ ਰਹੇ ਹਾਂ। ਜਦੋਂ ਤੁਸੀਂ ਇਸ ਪਾਸੇ ਦੇਖਦੇ ਹੋ ਤਾਂ ਇੱਕ ਮਸਜਿਦ ਦਾ ਆਰਕੀਟੈਕਚਰ ਨਜ਼ਰ ਆਉਂਦਾ ਹੈ, ਜਿਸ ਦੇ ਅੰਦਰ ਮੰਦਿਰ ਹੈ ਤੇ ਇਸ ਪਾਸੇ ਮਾਂ ਦੁਰਗਾ ਦੀ ਦੁਰਲੱਭ ਪ੍ਰਤਿਭਾ ਹੈ। ਮੰਦਰ ਕੰਪਲੈਕਸ ਵਿੱਚ ਪੂਜਾ ਅਤੇ ਪ੍ਰਤੀਬਿੰਬ ਲਈ ਕਈ ਪਵਿੱਤਰ ਸਥਾਨ ਹਨ। ਇਹ ਸ਼੍ਰੀ ਰਘੁਨਾਥ ਜੀ ਨੂੰ ਸਮਰਪਿਤ ਹੈ ਅਤੇ ਰਾਮਨੌਮੀ ਅਤੇ ਵਿਸਾਖੀ ਵਰਗੇ ਮਹੱਤਵਪੂਰਨ ਤਿਉਹਾਰਾਂ ਦੀ ਮੇਜ਼ਬਾਨੀ ਵੀ ਕਰਦਾ ਹੈ ਇਹ ਸਥਾਨ, ਜਿਸ ਦੌਰਾਨ ਸ਼ਰਧਾਲੂ ਧਾਰਮਿਕ ਪ੍ਰਵਚਨਾਂ ਅਤੇ ਦਾਨੀ ਗਤੀਵਿਧੀਆਂ ਵਿੱਚ ਹਿੱਸਾ ਲੈਂਦੇ ਹਨ। ਇਸ ਮੰਦਰ ਕੰਪਲੈਕਸ ਦਾ ਖੇਤਰ ਬਹੁਤ ਹੀ ਜ਼ਿਆਦਾ ਵਿਸ਼ਾਲ ਹੈ। ਹਰ ਸਥਾਨ ਬਹੁਤ ਲੁਭਾਵਣਾ ਤੇ ਇਤਿਹਾਸਿਕ ਹੈ। ਜਿੱਥੇ ਅਸੀਂ ਹੁਣ ਪੁੱਜ ਚੁੱਕੇ ਹਾਂ, ਇਹ ਸਥਾਨ ਅੰਦਰੋਂ ਦੀ ਹਰੇ ਰੰਗ ਦਾ ਨਜ਼ਰ ਆ ਰਿਹਾ ਹੈ। ਇੱਥੇ 14 ਸਮਾਧਾਂ ਨੇ। ਆਓ ਇਹਨਾਂ ਦੇ ਇਤਿਹਾਸ ਬਾਰੇ ਵੀ ਜਾਣਦੇ ਹਾਂ ਤੇ ਅੰਦਰ ਜਾ ਕੇ ਵੇਖਦੇ ਹਾਂ। ਇਹ ਸਥਾਨ ਦਵਿਤੀय ਸ਼੍ਰੀ ਗੁਰੂ ਦੇਵ ਸੰਮਤ ਜੀ ਨੂੰ ਸਮਰਪਿਤ ਹੈ, ਜਿਨ੍ਹਾਂ ਨੇ 7 ਪਿਆਲੇ ਜ਼ਹਿਰ ਦੇ ਪੀਤੇ।
ਇੱਕ ਵਾਰ ਉੱਥੇ ਤਪ ਕਰ ਰਹੇ ਸੀਗੇ ਔਰ ਲਾਗੇ ਬੱਚੇ ਖੇਲ ਰਹੇ ਸੀਗੇ ਔਰ ਉਸੇ ਟਾਈਮ ਵਪਾਰੀ ਲੋਕ ਆਏ। ਉਹਨਾਂ ਨੇ ਊਠਾਂ ਦੇ ਉੱਪਰ ਚੀਨੀ ਲੱਦੀ ਹੋਈ ਸੀ, ਖੰਡ ਲੱਦੀ ਹੋਈ ਸੀਗੀ ਭਗਵਾਨ ਜੀ ਨੇ ਪੁੱਛਿਆ ਕਿ ਤੁਸੀਂ ਕੀ ਲੱਦਿਆ ਹੈ? ਉਹਨਾਂ ਨੇ ਸੋਚਿਆ ਕਿ ਜੇ ਅਸੀਂ ਬੱਚਿਆਂ ਨੂੰ ਦੱਸ ਦਾਂਗੇ ਕਿ ਇਹ ਖੰਡ ਹੈਗੀ ਹੈ, ਇਹਨਾਂ ਸਾਰਿਆਂ ਨੇ ਖਾਣ ਵਾਸਤੇ ਸਾਡੇ ਕੋਲ ਡਿਮਾਂਡ ਕਰਨਗੇ। ਸੋ ਭਗਵਾਨ ਜੀ ਨੇ ਕਿਹਾ, ਜਦ ਪੁੱਛਿਆ ਉਹਨਾਂ ਨੂੰ ਤਾਂ ਵਪਾਰੀਆਂ ਨੇ ਝੂਠ ਬੋਲ ਦਿੱਤਾ, ਉਹਨਾਂ ਕਿਹਾ ਇਹ ਰੇਤ ਹੈਗੀ ਹੈ। ਭਗਵਾਨ ਜੀ ਨੇ ਸਾਰੇ ਮੁੰਡਿਆਂ ਨੂੰ, ਬੱਚਿਆਂ ਨੂੰ ਕਿਹਾ, ਆਖੋ ਮੁੰਡਿਓ ਰੇਤ। ਸਾਰੇ ਬੱਚੇ ਰੇਤ ਰੇਤ ਬੋਲਣ ਲੱਗ ਗਏ। ਔਰ ਜਦੋਂ ਵਪਾਰੀਆਂ ਨੇ ਉਹਨੂੰ ਜਾ ਕੇ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਏ, ਉਹ ਸੱਚਮੁੱਚ ਹੀ ਰੇਤ ਬਣੀ ਹੋਈ ਸੀਗੀ। ਫਿਰ ਉਸੇ ਤਰ੍ਹਾਂ ਹੀ ਉਹਨਾਂ ਨੇ ਵਾਪਸ ਲੱਦ ਕੇ ਭਗਵਾਨ ਜੀ ਦੇ ਚਰਨਾਂ 'ਚ ਆ ਕੇ ਸ਼ਮਾ ਜਾਚਨਾ ਕੀਤੀ। ਫਿਰ ਭਗਵਾਨ ਜੀ ਨੇ ਉਹਨਾਂ ਨੂੰ ਦੁਬਾਰਾ ਕਿਹਾ ਕਿ ਕੀ ਸੀਗਾ? ਉਹਨਾਂ ਕਿਹਾ ਮਹਾਰਾਜ ਇਹ ਖੰਡ ਸੀਗੀ। ਫਿਰ ਭਗਵਾਨ ਜੀ ਨੇ ਫਿਰ ਬੱਚਿਆਂ ਨੂੰ ਕਿਹਾ, ਆਖੋ ਮੁੰਡਿਓ ਖੰਡ। ਸਾਰਿਆਂ ਨੇ ਜਦੋਂ ਖੰਡ ਖੰਡ ਕਿਹਾ ਤੇ ਉਹ ਵਾਕਿਆ 'ਚ ਹੀ ਫਿਰ ਖੰਡ ਬਣ ਗਈ। ਇਹ ਸਾਰਾ ਕੌਤਕ ਦੇਖ ਕੇ ਉਹ ਵਪਾਰੀ ਇੰਨਾ ਪ੍ਰਭਾਵਿਤ ਹੋਏ ਕਿ ਵਾਪਸੀ ਆਉਣ ਵੇਲੇ ਜਿੰਨਾ ਉਹਨਾਂ ਨੂੰ ਪ੍ਰੋਫਿਟ ਹੋਇਆ ਸੀਗਾ ਉਹ ਲਿਆ ਕੇ ਉਹਨਾਂ ਨੇ ਮਹਾਰਾਜ ਜੀ ਦੇ ਚਰਨਾਂ 'ਚ ਰੱਖਤਾ। ਮਹਾਰਾਜ ਨੇ ਕਿਹਾ ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਸਾਧੂ ਭੂਖਾ ਭਾਵ ਕਾ ਧਨ ਕਾ ਭੂਖਾ ਨਾਹੀ। ਸਾਧੂ ਸੰਤਾਂ ਮਹਾਂਪੁਰਸ਼ਾਂ ਲਈ ਧਨ ਜਿਹੜਾ ਹੈ ਇਹਨੂੰ ਉਹ ਇੱਕ ਜੰਜੀਰ ਦੀ ਤਰ੍ਹਾਂ ਸਮਝਦੇ ਨੇ। ਸੋ ਉਹਨਾਂ ਕਿਹਾ ਮੈਨੂੰ ਨਹੀਂ ਇਸ ਚੀਜ਼ ਦੀ ਲੋੜ, ਜੇ ਤੁਸੀਂ ਇਹਨੂੰ ਸੇਵਾ 'ਚ ਲਗਾਉਣਾ ਚਾਹੁੰਦੇ ਹੋ ਤਾਂ ਮੇਰੇ ਇੱਥੇ ਇੱਕ ਪਿੰਡ 'ਚ ਮੰਦਿਰ ਬਣਾ ਦਿਓ। ਫਿਰ ਉਹਨਾਂ ਵਪਾਰੀਆਂ ਨੇ ਉੱਥੇ ਇੱਕ ਗੁਫਾ ਬਣਾਈ ਔਰ ਇੱਕ ਮੰਦਿਰ ਦਾ ਨਿਰਮਾਣ ਕਰਕੇ ਭਗਵਾਨ ਜੀ ਨੂੰ ਦਿੱਤਾ, ਜਿਹੜਾ ਕਿ ਅੱਜ ਵੀ ਉੱਥੇ ਮੌਜੂਦ ਹੈ। ਉਹਨੂੰ ਗੁਫਾ ਵਾਲਾ ਮੰਦਿਰ ਕਹਿੰਦੇ ਨੇ। ਉੱਥੇ ਗੁਫਾ ਵੀ ਪ੍ਰਾਚੀਨ ਅੱਜ ਵੀ ਮੌਜੂਦ ਹੈਗੀ ਹੈ। ਉਸ ਤੋਂ ਕੁਝ ਸਮੇਂ ਦੇ ਬਾਅਦ ਭਗਵਾਨ ਜੀ ਇਸ ਸਥਾਨ ਦੇ ਉੱਪਰ ਆਏ। ਇਹ ਸਥਾਨ ਉਸ ਸਮੇਂ ਪੰਡਰਵਨ ਦੇ ਨਾਮ ਨਾਲ ਮਸ਼ਹੂਰ ਸੀਗਾ। ਬਹੁਤ ਵੱਡਾ ਜੰਗਲ ਸੀਗਾ। ਅੱਜ ਵੀ 50 ਏਕੜ 'ਚ ਜੰਗਲ ਹੈਗਾ, ਅੱਗੇ ਸਾਰੇ ਆਸ਼ਰਮ ਦੇ ਨਾਲ ਜੰਗਲ ਹੈ।
ਭਗਵਾਨ ਦਾ ਅਰਥ ਇਹ ਵੀ ਕਿਹਾ ਜਾਂਦਾ ਹੈ ਕਿ ਭੂਮੀ, ਗਗਨ, ਅਗਨੀ, ਵਾਯੂ, ਨੀਰ। ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇੱਥੇ ਬਹੁਤ ਹੀ ਖੂਬਸੂਰਤ ਕਲਾਕਾਰੀ ਦਿਖਾਈ ਗਈ ਹੈ, ਜਿੱਥੇ ਜੋ ਤੁਸੀਂ ਇਹ ਪ੍ਰਤਿਮਾ ਦੇਖ ਰਹੇ ਹੋ, ਇਹ ਅਗਨੀ ਦੇਵ ਦੀ ਹੈ। ਮੰਦਰ ਕੰਪਲੈਕਸ ਦੇ ਵਿੱਚ ਕਈ ਸਾਰੀਆਂ ਪ੍ਰਤਿਮਾ ਤੁਹਾਨੂੰ ਐਸੀਆਂ ਦਿਖਾਈ ਦੇਣਗੀਆਂ ਜੋ ਕਿ ਬਹੁਤ ਖੂਬਸੂਰਤੀ ਦੇ ਨਾਲ ਇਤਿਹਾਸ ਤੇ ਧਰਮ ਦੋਨਾਂ ਨੂੰ ਬਿਆਨ ਕਰਦੀਆਂ ਨੇ। ਆਓ ਦਰਸ਼ਕੋ, ਅੱਗੇ ਚੱਲਦੇ ਹਾਂ। ਦਰਸ਼ਕੋ, ਮੰਦਰ ਕੰਪਲੈਕਸ ਦਾ ਆਕਾਰ ਬਹੁਤ ਹੀ ਜ਼ਿਆਦਾ ਵਿਸ਼ਾਲ ਹੈ। ਹੁਣ ਅਸੀਂ ਜਿੱਧਰ ਜਾ ਰਹੇ ਹਾਂ, ਉਧਰ ਕੀਰਤਨ ਹੋ ਰਿਹਾ ਹੈ। ਆਓ ਆਪਾਂ ਵੀ ਇਸ ਪਵਿੱਤਰ ਊਰਜਾ ਨੂੰ ਮਹਿਸੂਸ ਕਰਦੇ ਹਾਂ। ਆਓ ਚਲੀਏ।
ਮੰਦਿਰ ਦੇ ਵਿੱਚ ਵੱਖ-ਵੱਖ ਵਨਸਪਤੀ ਦੇ ਤੁਹਾਨੂੰ ਕਈ ਪੌਦੇ, ਦਰਖਤ ਦਿਖਾਈ ਦੇਣਗੇ, ਜੋ ਕਿ ਇੱਥੇ ਕੁਦਰਤੀ ਨਜ਼ਾਰੇ ਪ੍ਰਦਾਨ ਕਰਦੇ ਨੇ। ਇੱਥੇ ਦੀ ਹਰ ਦੀਵਾਰ ਨੂੰ ਤੁਸੀਂ ਛੂਹ ਕੇ ਮਹਿਸੂਸ ਕਰ ਸਕਦੇ ਹੋ ਕਿ ਇਸ ਦਾ ਇਤਿਹਾਸ ਕਿੰਨਾ ਪਵਿੱਤਰ ਰਿਹਾ ਤੇ ਕਿੰਨਾ ਪੁਰਾਤਨ ਹੈ। ਅਸੀਂ ਹੁਣ ਜਿਸ ਸਥਾਨ ਤੇ ਚੱਲੇ ਹਾਂ, ਉਸ ਸਥਾਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਦਾ ਨਿਰਮਾਣ ਕਰਵਾਇਆ ਸੀ। ਆਓ ਦਰਸ਼ਕੋ, ਉਸ ਨੂੰ ਵੀ ਦੇਖਦੇ ਹਾਂ। ਇਸ ਇਮਾਰਤ ਦੇ ਅੰਦਰ ਦਾਖਲ ਹੁੰਦੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਪੌੜੀਆਂ ਦਿਖਾਈ ਦਿੰਦੀਆਂ ਨੇ, ਜੋ ਤੁਹਾਨੂੰ ਨੀਚੇ ਦੇ ਹਿੱਸੇ ਵੱਲ ਲੈ ਜਾਣਗੀਆਂ। ਅੰਦਰ ਬਹੁਤ ਹੀ ਜ਼ਿਆਦਾ ਰੰਗੀਨ ਇਮਾਰਤ ਨਜ਼ਰ ਆ ਰਹੀ ਹੈ, ਜੋ ਕਿ ਬਹੁਤ ਖੂਬਸੂਰਤ ਹੈ ਤੇ ਇਤਿਹਾਸ ਨੂੰ ਬਾਖੂਬੀ ਬਿਆਨ ਕਰ ਰਹੀ ਹੈ। ਆਓ ਇਸ ਦੇ ਇਤਿਹਾਸ ਬਾਰੇ ਵੀ ਜਾਣਦੇ ਹਾਂ ਤੇ ਦੇਖਦੇ ਵੀ ਹਾਂ। ਇਹ ਸਥਾਨ ਬਹੁਤ ਪਵਿੱਤਰ ਹੈ ਅਤੇ ਵਿਸ਼ੇਸ਼ ਹੈ, ਕਿਉਂਕਿ ਰਾਮ ਦਰਬਾਰ ਦੇ ਦਰਸ਼ਨ ਹੁੰਦੇ ਹਨ ਜਿਵੇਂ ਹੀ ਤੁਸੀਂ ਪੌੜੀਆਂ ਉਤਰ ਕੇ ਸਾਹਮਣੇ ਦੇਖਦੇ ਹੋ। ਦਰਸ਼ਕੋ, ਜਦੋਂ ਤੁਸੀਂ ਇਸ ਮਹਾਨ ਸਥਾਨ ਦੀ ਪਰਿਕਰਮਾ ਕਰਦੇ ਹੋ ਤਾਂ ਤੁਸੀਂ ਵੇਖਦੇ ਹੋ ਕਿ ਇੱਥੇ ਦੀ ਚਿੱਤਰਕਾਰੀ ਇਤਿਹਾਸ, ਧਾਰਮਿਕ ਹਸਤੀਆਂ, ਕਈ ਚਿੰਨ੍ਹਾਂ ਨੂੰ ਦਰਸਾਉਂਦੀ ਹੈ, ਜੋ ਕਿ ਸਾਨੂੰ ਮਾਰਗਦਰਸ਼ਨ ਵੀ ਪ੍ਰਦਾਨ ਕਰਦੀ ਹੈ ਤੇ ਨਾਲ ਨਾਲ ਅਸੀਂ ਇਸ ਦੀ ਊਰਜਾ ਨੂੰ ਵੀ ਸਮਝ ਪਾਉਂਦੇ ਹਾਂ। ਜੇ ਤੁਸੀਂ ਇਸੇ ਹਿੱਸੇ ਦੇ ਵਿੱਚ ਉੱਪਰ ਨਜ਼ਰ ਘੁਮਾਓਗੇ ਤਾਂ ਕੁਝ ਪੈਂਟੀਕਲਸ ਬਣੇ ਹੋਏ ਨੇ, ਜੋ ਕਿ ਉਹ ਜਿਓਮੈਟਰੀ ਹੁੰਦੀ ਹੈ ਜੋ ਕਿ ਚੰਗੀ ਊਰਜਾ ਨੂੰ ਖਿੱਚਦੀ ਹੈ ਤੇ ਇਹ ਤੁਹਾਨੂੰ ਉੱਪਰ ਦਿਖਾਈ ਦੇਵੇਗੀ। ਜ਼ਿਆਦਾਤਰ ਇਸ ਤਰ੍ਹਾਂ ਦੀ ਕਲਾਕਾਰੀ ਮੁਗਲ ਕਾਲ ਦੇ ਵਿੱਚ ਦੇਖੀ ਜਾਂਦੀ ਸੀ। ਇਹ ਸਥਾਨ ਮਹਾਰਾਣੀ ਜਿੰਦਾ ਅਤੇ ਮਹਾਰਾਜਾ ਰਣਜੀਤ ਸਿੰਘ ਦੋਨਾਂ ਦੀ ਧਾਰਮਿਕ ਪ੍ਰਵਿਰਤੀ ਦੇ ਇਤਿਹਾਸਿਕ ਪ੍ਰਮਾਣ ਦੇ ਰੂਪ ਵਜੋਂ ਵੀ ਦੇਖਿਆ ਗਿਆ। ਬਿਹਤਰੀਨ ਅਤੇ ਵਿਲੱਖਣ ਕਲਾਕਾਰੀ ਹੋਰ ਵੀ ਪ੍ਰਭਾਵਸ਼ਾਲੀ ਔਰਾ ਬਣਾ ਦਿੰਦੀ ਹੈ ਇਸ ਜਗ੍ਹਾ ਦਾ। ਨਿਸਵਾਰਥ ਭਾਵਨਾ ਦੀ ਭਗਤੀ ਕਰਨ ਵਾਲੇ ਮੀਰਾ ਜੀ, ਉਹਨਾਂ ਦੀ ਪ੍ਰਤਿਮਾ ਵੀ ਤੁਹਾਨੂੰ ਇੱਥੇ ਨਜ਼ਰ ਆਉਂਦੀ ਹੈ। ਮੰਦਰ ਦਾ ਆਰਕੀਟੈਕਚਰ ਕਾਫੀ ਰੰਗੀਨ ਬਣਾਇਆ ਗਿਆ ਹੈ, ਜੋ ਕਿ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਲੁਭਾਵਨਾ ਹੈ। ਜਾਲੀਦਾਰ ਦੀਵਾਰਾਂ ਵੀ ਇੱਥੇ ਦਿਖਦੀਆਂ ਨੇ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਦੀਵੇ ਬਾਲਣ ਦੇ ਕੰਮ ਆਉਂਦੀਆਂ ਹੋਣਗੀਆਂ ਤੇ ਸ਼ਾਇਦ ਅੱਜ ਵੀ।
ਮੰਦਰ ਕੰਪਲੈਕਸ ਦੇ ਅੰਦਰ ਕਈ ਹਿੱਸੇ ਨੇ ਜੋ ਕਿ ਬਹੁਤ ਮਹੱਤਵਪੂਰਨ ਜਾਣਕਾਰੀ ਪ੍ਰਦਾਨ ਕਰਦੇ ਨੇ। ਹੁਣ ਜਿਸ ਜਗ੍ਹਾ ਅਸੀਂ ਜਾ ਰਹੇ ਹਾਂ, ਉੱਥੇ ਪ੍ਰਾਚੀਨ ਪਵਿੱਤਰ ਗੁਫਾ ਹੈ। ਨਾਲ ਦੀ ਨਾਲ ਇਸ ਦੇ ਇਤਿਹਾਸ ਬਾਰੇ ਵੀ ਜਾਣਾਂਗੇ ਤੇ ਦੇਖਾਂਗੇ ਕਿ ਇੱਥੋਂ ਦਾ ਔਰਾ ਕਿਹੋ ਜਿਹਾ ਹੈ। ਆਓ ਜਾਣਦੇ ਹਾਂ। ਇਹ ਪ੍ਰਥਮ ਗੁਰੂ ਯੋਗੀ ਰਾਜ ਸ਼੍ਰੀ ਭਗਵਾਨ ਨਾਰਾਇਣ ਜੀ ਦੀ ਉਹ ਗੁਫਾ ਹੈ ਜਿੱਥੇ ਉਹ ਇਕਾਂਤ ਦੇ ਵਿੱਚ ਧਿਆਨ ਕਰਿਆ ਕਰਦੇ ਸਨ। ਇਸੇ ਕਾਰਨ ਇਹ ਸਥਾਨ ਬਹੁਤ ਹੀ ਜ਼ਿਆਦਾ ਪਵਿੱਤਰ ਹੈ। ਸ਼ਾਂਤੀ ਦੀ ਡੂੰਘੀ ਭਾਵਨਾ ਇਹ ਗੁਫਾ ਦਰਸਾਉਂਦੀ ਹੈ। ਗੁਰਗੱਦੀ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਇੱਥੇ ਪੁੱਜ ਜਾਂਦੇ ਹੋ, ਜਿੱਥੇ ਕਲਾ ਅਤੇ ਵਾਸਤੂ ਦਾ ਸੁਮੇਲ ਦਿਖਦਾ ਹੈ। ਆਓ ਗੁਰੂ ਪਰੰਪਰਾ ਬਾਰੇ ਜਾਣਦੇ ਹਾਂ।
ਗੁਰੂ ਸ਼ਿਸ਼ਯ ਪਰੰਪਰਾ ਹੈ, ਇੱਥੇ ਕੋਈ ਗ੍ਰਸਤ ਪਰੰਪਰਾ ਨਹੀਂ ਹੈ, ਕੋਈ ਭਾਈ ਭਤੀਜਾਵਾਦ ਪਰੰਪਰਾ ਨਹੀਂ ਹੈ। ਗੁਰੂ ਮਹਾਰਾਜ ਆਪਣੇ ਸ਼ਿਸ਼ਿਆਂ ਦੇ ਵਿੱਚੋਂ ਜਿਹਨੂੰ ਮਰਜ਼ੀ ਚੂਜ਼ ਕਰਕੇ ਅੱਗੇ ਗੱਦੀ ਦੇ ਉੱਪਰ ਬਿਠਾਉਂਦੇ ਹੈਗੇ ਨੇ। ਔਰ ਦਰਬਾਰ ਜਿਹੜਾ ਹੈ, ਇਹਦੇ ਵਿੱਚ ਕਈ ਧਾਰਮਿਕ ਆਯੋਜਨ, ਯੱਗੇ ਹੁੰਦੇ ਨੇ। ਇਹ ਦਰਬਾਰ ਸਾਰਿਆਂ ਦਾ ਹੈ, ਬਾਹਰ ਲਿਖ ਕੇ ਲਗਾਇਆ ਹੋਇਆ, ਇੱਥੇ ਕੋਈ ਜਾਤ ਪਾਤ ਨਹੀਂ ਹੈ। ਜਾਤੀ ਪਾਤੀ ਪੂਛੇ ਨਹੀਂ ਕੋਏ, ਪ੍ਰਭੂ ਕੋ ਵਜੇ ਸੋ ਪ੍ਰਭੂ ਕਾ ਹੋਏ। ਸਭ ਧਰਮਾਂ ਦੇ, ਸਭ ਜਾਤੀਆਂ ਦੇ ਲੋਕ ਇੱਥੇ ਆਉਂਦੇ ਨੇ। ਬਾਬਾ ਮਹੇਸ਼ ਦਾਸ ਜੀ ਦੀ ਸਮਾਧੀ ਹੈ ਬਾਹਰ। ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਉੱਥੇ ਆ ਕੇ ਉਹ ਅਰਦਾਸ ਕੀਤੀ ਜਾਂਦੀ ਹੈ ਔਰ ਭਗਵਾਨ ਦਾ ਗੁਣਗਾਨ ਇੱਥੇ 24 ਘੰਟੇ ਹੁੰਦਾ ਰਹਿੰਦਾ ਹੈ।
ਭਾਰਤ ਦੇ ਵਿੱਚ ਗੁਰੂ ਪਰੰਪਰਾ ਚੱਲਦੀ ਆ ਰਹੀ ਹੈ। ਸਾਡਾ ਸੁਭਾਗਿਆ ਹੈ ਕਿ ਭਾਰਤ ਦੀ ਤਕਸ਼ਲਾ ਸਾਰੇ ਵਿਸ਼ਵ ਦੀ ਪਹਿਲੀ ਯੂਨੀਵਰਸਿਟੀ ਸੀ। ਅਸੀਂ ਜਿੱਥੇ ਹੁਣ ਪਹੁੰਚ ਚੁੱਕੇ ਹਾਂ, Pindori Dham ਵਿਖੇ ਬਹੁਤ ਵਾਜਿਬ ਫੀਸ ਲੈ ਕੇ ਬੱਚਿਆਂ ਨੂੰ ਬਹੁਤ ਥੋੜ੍ਹੇ ਦਾਮ ਦੇ ਵਿੱਚ ਸਿੱਖਿਆ ਪ੍ਰਾਪਤ ਕਰਵਾਈ ਜਾਂਦੀ ਹੈ। ਇੱਥੇ ਇੱਕ ਸੰਸਕ੍ਰਿਤ ਦਾ ਮਹਾਵਿਦਿਆਲਿਆ ਵੀ ਹੈ ਤਾਂ ਕਿ ਬੱਚੇ ਆਪਣੇ ਪੁਰਾਤਨ ਕਾਲ ਦੀ ਸਿੱਖਿਆ ਦੇ ਨਾਲ ਵੀ ਜੁੜ ਸਕਣ ਤੇ ਸ਼ਾਸਤਰਾਂ ਦਾ ਅਧਿਐਨ ਆਸਾਨੀ ਦੇ ਨਾਲ ਕਰ ਸਕਣ। ਸਕੂਲ ਵਿੱਚ ਘੁੰਮਦੇ ਹੋਏ ਵਿਦਿਆਰਥੀ ਪੜ੍ਹਾਈ ਦਾ ਆਨੰਦ ਮਾਣਦੇ ਹਨ ਅਤੇ ਉਸ ਨੂੰ ਗੌਰ ਦੇ ਨਾਲ ਸਮਝਦੇ ਹਨ। ਹਰ ਮੌਸਮ ਦੇ ਬਦਲਾਵ ਦੌਰਾਨ ਇਹ ਸਥਾਨ ਹੋਰ ਵੀ ਮਨਮੋਹਕ ਹੋ ਜਾਂਦਾ ਹੈ। ਪਰਿਵਾਰ ਨਾਲ ਆਉਣ ਲਈ ਆਦਰਸ਼, ਅਧਿਆਤਮਿਕ ਆਰਾਮ ਅਤੇ ਸ਼ਾਂਤੀ ਪ੍ਰਦਾਨ ਕਰਦਾ ਹੈ ਇਹ ਸਥਾਨ।
ਬਾਕੀ ਇੱਥੇ ਇੱਕ ਬਹੁਤ ਵੱਡਾ ਸਕੂਲ ਚੱਲ ਰਿਹਾ ਹੈ। ਉਹ ਸਕੂਲ ਦੇ ਵਿੱਚ ਆਲਮੋਸਟ ਫ੍ਰੀ ਅਸੀਂ ਜਿਹੜੀ ਐਜੂਕੇਸ਼ਨ ਹੈ ਪ੍ਰੋਵਾਈਡ ਕਰਾ ਰਹੇ ਹਾਂ। ਪੰਜਵੀਂ ਦੇ ਬੱਚੇ ਦੀ 50 ਰੁਪਏ ਫੀਸ ਹੈ ਔਰ 10ਵੀਂ ਦੇ ਬੱਚੇ ਦੀ 100 ਰੁਪਏ ਫੀਸ ਹੈ। ਇੱਕ ਬਹੁਤ ਵੱਡਾ ਸੰਸਕ੍ਰਿਤ ਵਿਦਿਆਲੇ ਚੱਲ ਰਿਹਾ, ਜਿਹੜਾ ਦਰਬਾਰ ਦਾ 5 ਸਾਲ ਦਾ ਕੋਰਸ ਸੰਸਕ੍ਰਿਤ ਦਾ, ਉਹ ਵੀ ਫ੍ਰੀ ਬੱਚਿਆਂ ਨੂੰ ਜਿਹੜਾ ਉਹ ਪ੍ਰੋਵਾਈਡ ਕਰਾਇਆ ਜਾਂਦਾ ਹੈ। ਲੰਗਰ ਦੀ ਵਿਵਸਥਾ ਹੈ, ਗਊਸ਼ਾਲਾ ਹੈ। ਹੋਰ ਵੀ ਕਿਸੇ ਨੂੰ ਇਲਾਜ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਸਾਰੇ ਇਲਾਕਾ ਵਾਲਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਸਮੱਸਿਆ ਆ ਰਹੀ ਹੈ ਤੇ ਦਰਬਾਰ ਆ ਕੇ ਉਹ ਆਪਣੀ ਸਮੱਸਿਆ ਦਾ ਨਿਦਾਨ ਕਰਦੇ ਆ। ਸੋ ਭਗਵਾਨ ਦੀ ਕਿਰਪਾ ਸਾਰੇ ਜੀਵਾਂ ਦੇ ਉੱਤੇ ਬਣੀ ਰਹੇ। ਸਰਵੇ ਭਵੰਤੁ ਸੁਖਿਨਾ, ਸਰਵੇ ਸੰਤੂ ਨਿਰਾਮਇਆ, ਸਰਵੇ ਭਦਰਾਣੀ ਪਸ਼ਯੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ।
ਧਾਰਮਿਕ ਆਸਥਾ ਦਾ ਪ੍ਰਤੀਕ ਹੋਣ ਦੇ ਨਾਲ ਨਾਲ ਸੈਲਾਨੀਆਂ ਵਾਸਤੇ ਵੀ ਇਹ ਮੰਦਿਰ ਖਿੱਚ ਦਾ ਕੇਂਦਰ ਹੈ, ਕਿਉਂਕਿ ਇੱਥੇ ਬਹੁਤ ਸਾਰੇ ਤੁਹਾਨੂੰ ਐਸੀ ਚੀਜ਼ਾਂ ਦਿਖਾਈ ਦੇਣਗੀਆਂ ਜੋ ਕਿ ਆਮ ਨਹੀਂ ਹਨ। ਪਹਿਲਾਂ ਤਾਂ ਇਹ ਇਤਿਹਾਸਿਕ ਹੈ, ਦੂਸਰਾ ਸਮਾਜਿਕ ਤੌਰ ਤੇ ਇਹ ਬਹੁਤ ਸਾਰੇ ਲੋਕਾਂ ਨੂੰ ਜੋੜਦਾ ਹੈ, ਜੋ ਕਿ ਸ਼ਰਧਾ ਲੈ ਕੇ ਇੱਥੇ ਆਉਂਦੇ ਨੇ ਤੇ ਝੋਲੀਆਂ ਭਰ ਕੇ ਵਾਪਸ ਜਾਂਦੇ ਨੇ। ਇੱਥੇ ਜਦੋਂ ਤੁਸੀਂ ਅੰਦਰ ਪ੍ਰਵੇਸ਼ ਕਰਦੇ ਹੋ ਤਾਂ ਤੁਹਾਨੂੰ ਕਈ 3D model ਜੋ ਕਿ ਵਿਸ਼ਾਲ ਆਕਾਰ ਦੇ ਨੇ, ਉਹ ਦਿਖਾਈ ਦਿੰਦੇ ਨੇ, ਜੋ ਫੋਟੋਗ੍ਰਾਫੀ ਵਾਸਤੇ ਇੱਕ ਵਿਸ਼ੇਸ਼ ਸਥਾਨ ਰੱਖਦੇ ਨੇ। ਅਸੀਂ ਉਮੀਦ ਕਰਦੇ ਹਾਂ ਦਰਸ਼ਕੋ, ਸਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ। ਤਦ ਤੱਕ ਲਈ ਆਪਣਾ ਬਹੁਤ ਬਹੁਤ ਖਿਆਲ ਰੱਖਣਾ ਹੈ ਤੇ DD Punjabi ਦੇ ਨਾਲ ਬਣੇ ਰਹਿਣਾ ਹੈ। ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ DD Punjabi ਦੀ ਟੀਮ ਨੂੰ ਅਗਲੀ ਵਾਰ ਵੀ ਇਸ ਪ੍ਰੋਗਰਾਮ ਦੇ ਵਿੱਚ ਗੱਲ ਸੋਹਣੇ ਪੰਜਾਬ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਇੰਤਜ਼ਾਰ ਰਹੇਗਾ। ਤਦ ਤੱਕ ਲਈ ਮੈਨੂੰ ਜੈਸਮੀਨ ਰਿਆਤ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।